ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਪਿੰਡ ਉਪਲੀ ਦੇ ਵਿੱਚੋਂ ਬਣਾ ਰਹੇ ਹਾਂਗੇ। ਇਹ ਜੋ ਪਿੰਡ ਹੈ ਦੋਸਤੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈਗਾ ਤੇ ਜਿਸ ਫਾਰਮ ਦੇ ਉੱਪਰੋਂ ਵੀਡੀਓ ਬਣਾ ਰਹੇ ਹਾਂਗੇ ਦੋਸਤੋ ਆਪਾਂ ਬਾਈ ਦਾ ਵਪਾਰ ਦਾ ਕੰਮ ਹੈਗਾ ਤੇ ਹਰ ਟਾਈਮ ਹੀ ਦੋਸਤੋ ਕਾਫੀ ਗਿਣਤੀ 'ਚ ਬਾਈ ਕੋਲ ਉਰੇ ਨਗ ਅਵੇਲੇਬਲ ਰਹਿੰਦੇ ਨੇਗੇ। ਸਪੈਸ਼ਲ ਗਾਈਆਂ ਦੀ ਬਾਈ ਕੰਮ ਕਰਦਾ ਹੈਗਾ। ਤੇ ਅੱਜ ਦੀ ਵੀਡੀਓ 'ਚ ਦੋਸਤੋ ਤੁਹਾਨੂੰ ਚਾਰ ਨਗ ਦਿਖਾਊਂਗਾ। ਹਾਲਾਂਕਿ ਨਗ ਹੋਰ ਵੀ ਬਾਈ ਦੇ ਫਾਰਮ ਤੇ ਖੜੇ ਨੇਗੇ, ਪਰ ਵੀਡੀਓ 'ਚ ਆਪਾਂ ਚਾਰ ਨਗ ਹੀ ਦਿਖਾਵਾਂਗੇ ਤੁਹਾਨੂੰ। ਕੱਲੇ ਕੱਲੇ ਨਗ ਦੀ ਜਾਣਕਾਰੀ ਆਪਾਂ ਵੀਡੀਓ 'ਚ ਬਾਈ ਤੋਂ ਲਵਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਨਾਮ Rajinder singh ਜੀ, ਪਿੰਡ ਉਪਲੀ, ਜ਼ਿਲ੍ਹਾ ਸੰਗਰੂਰ।
ਠੀਕ ਹੈ ਰਜਿੰਦਰ ਭਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂਗੇ ਉਹਦੇ ਵਿੱਚ ਆਪਾਂ ਚਾਰ ਨਗ ਦਿਖਾਵਾਂਗੇ।
ਚਾਰ ਨਗ ਨੇ ਵੀਰੇ।
ਹਾਂਜੀ, ਸਟਾਰਟਿੰਗ ਬਾਈ ਆਪਾਂ ਇਸ ਕਾਲੀ ਗਾਂ ਤੋਂ ਕਰਾਂਗੇ। ਇਹਦੇ ਬਾਰੇ ਦੱਸਿਓ ਬਾਈ, ਹੁਣ ਇਹਨੇ ਕਿੰਨਵਾਂ ਸੂਆ ਸੂਣਾ ਤੇ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ ਵਿੱਚ?
ਦੂਜਾ ਸੂਆ ਸੂਣਾ ਵੀਰੇ ਇਹਨੇ।
ਠੀਕ ਹੈ।
ਪਹਿਲਣ ਵੱਛੀ ਨੇ ਦੁੱਧ ਦਿੱਤਾ ਹੈ 22 ਕਿਲੋ ਇਹਨੇ।
ਠੀਕ ਹੈ, ਤੇ ਹੁਣ ਕਿੰਨੇ ਕੁ ਦਿਨ ਰਹਿੰਦੇ ਨੇ ਬਾਈ ਇਹਦੇ?
ਲੈ ਜੂ 5-7 ਦਿਨ ਲੈ ਜੂ ਬਾਈ ਬੈੜਾ।
ਠੀਕ ਹੈ, ਐਤਕੀ ਕਿੰਨਾ ਕੁ ਪਾ ਦੂਗੀ ਬਾਈ ਤੁਹਾਡੇ ਅੰਦਾਜ਼ੇ ਨਾਲ?
24-25 ਕਿਲੋ ਦੁੱਧ ਦੇ ਦੂ ਬੈੜੇ ਬਾਈ।
24-25 ਕਿਲੋ ਦੇ ਦੂ।
ਹਾਂ।
ਤੇ ਇਹਦਾ ਰੇਟ ਬਾਈ ਆਪਾਂ ਕੀ ਕਰਾਂਗੇ?
ਰੇਟ ਵੀਰੇ ਆਪਾਂ ਇਹ ਹਾਂ ਨਾ 72,000 ਦੀ ਦੇਣੀ ਆ ਬਾਈ।
ਠੀਕ ਹੈ, ਖੋਲਿਓ ਬਾਈ। ਸੂਆ ਦੋਸਤੋ ਦੂਜਾ ਸੂਣਾ ਹੈਗਾ, ਤੋਰ ਕੇ ਤੁਹਾਨੂੰ ਦਿਖਾਉਣੇ ਆਂਗੇ। ਪਹਿਲੇ ਸੂਏ ਬਾਈ ਕਹਿੰਦਾ ਇਹਨੇ ਲਗਭਗ 22-23 ਕਿਲੋ ਦੁੱਧ ਪਾਇਆ ਹੈਗਾ। ਵੀਡੀਓ 'ਚ ਤੁਰਦੀ ਨੂੰ ਦੇਖਿਓ ਦੋਸਤੋ, ਸਾਈਨ ਬਹੁਤ ਹੈਗੀ ਗਾਂ ਦੀ, ਓਰੀਜਨਲ ਚਮਕ ਆ ਗਈ ਪੂਰੀ। ਥਣਾ ਹਵਾਨਾ ਤੁਸੀਂ ਨੋਟ ਕਰਿਓ ਵੀਡੀਓ 'ਚ ਗਾਂ ਦਾ, ਤੁਰਦੀ ਨੂੰ ਕਲੀਅਰ ਦੇਖ ਰਹੇ ਹੋਗੇ। ਕੱਦ ਕਾਠ ਦੋਸਤੋ ਚੰਗਾ ਹੈਗਾ, ਬਿਲਕੁਲ ਹੱਥੀ ਚਵਾਈ ਵਾਲਾ ਥਣਾ ਹੈਗਾ। ਬਾਕੀ ਬਰੀਡ ਕ੍ਰਾਸ ਹੈਗੀ। ਦੁੱਧ ਦੋਸਤੋ ਸੋਚਣ ਦੀ ਲੋੜ ਹੀ ਨਹੀਂ ਹੈਗੀ ਤੁਹਾਨੂੰ, ਸੰਘਣਾ ਦੁੱਧ ਪਾਊਗੀ ਵਧੀਆ ਗਾੜਾ ਮੱਝ ਵਰਗਾ ਪਾਊਗੀ ਵੀ ਦੋਸਤੋ HF ਗਾਂ ਜਿੰਨਾ ਹੀ। ਰੇਟ ਯੈਸ ਨੂੰ 72,000 ਹੈ, ਬਾਕੀ ਥੋੜਾ ਮੋਟਾ ਦੋਸਤੋ ਇਹਦੇ ਵਿੱਚ ਮਾਨਤਾਨ ਹੋ ਜਾਂਦਾ ਹੁੰਦਾ ਕਿ ਤੁਸੀਂ ਸਾਹਮਣੇ ਆ ਕੇ ਦੇਖਣਾ। ਥਣ ਵੱਲੋਂ ਦੇਖ ਲਓ, ਹੱਥੀ ਚੋਈ ਵਾਲਾ ਥਣ ਹੈਗਾ।
ਠੰਡੀ ਸੀਲ ਆ ਬਾਈ।
ਬਾਕੀ ਠੰਡੀ ਸੀ ਦੋਸਤੋ ਫੁੱਲ ਹੈ। ਠੀਕ ਹੈ ਬਾਈ, ਦੂਜੇ ਸੂਣ ਦੀ ਦੋਸਤੋ ਹਜੇ ਲਗਭਗ 10 ਕੁ ਦਿਨ ਦੀ ਕੱਚੀ ਹੈਗੀ। ਬਾਕੀ ਸਾਹਮਣੇ ਆ ਕੇ ਤੁਸੀਂ ਦੇਖਣਾ ਤਾਂ ਬਹੁਤ ਸੋਹਣੀ ਗਾ।
ਝੋਲੀ ਝਾਲੀ ਬਹੁਤ ਪਈ ਆ ਬਾਈ ਹਲਕਾ।
ਠੀਕ ਹੈ ਬਾਈ, ਹਜੇ ਕੱਚੀ ਹੈਗੀ, ਜਿਸ ਦਿਨ ਤਿਆਰ ਹੋਗੀ ਦੋਸਤੋ ਬਹੁਤ ਸੋਹਣਾ ਹਵਾਨਾ ਤਿਆਰ ਕਰਕੇ ਇਹਨੇ ਬੱਚੇ ਨੂੰ ਜਨਮ ਦੇਣਾ ਹੈਗਾ। ਤੇ ਅੱਜ ਦੀ ਵੀਡੀਓ ਜਿਹੜੀ 2 ਨੰਬਰ ਗਾਂ ਦਿਖਾਉਣੀ ਹੈ ਜੋ ਬਾਈ ਤੋਂ ਇਹਦੀ ਜਾਣਕਾਰੀ ਵੀ ਲੈਣੇ ਆ। ਬਾਈ 2 ਨੰਬਰ ਗਾਂ ਬਾਰੇ ਦੱਸਿਓ, ਇਹਨੇ ਕਿੰਨਵਾਂ ਸੂਆ ਸੂਣਾ ਹੈਗਾ?
ਬਾਈ ਇਹਨੇ ਦੂਜਾ ਸੂਆ ਸੂਣਾ, ਇਹਨੇ ਪਹਿਲਾਂ ਵੱਛੀ ਨੇ 25-26 ਕਿਲੋ ਦੁੱਧ ਦਿੱਤਾ ਹੋਇਆ।
ਠੀਕ ਹੈ, ਤੇ ਐਤਕੀ ਕਿੰਨੇ ਕੁ ਦਿਨ ਰਹਿ ਗਏ ਬਾਈ ਇਹਦੇ ਸੂਣ ਦੇ ਹੁਣ?
ਲੈ ਜੂ ਵੀਰੇ 10 ਕੁ ਦਿਨ ਵੀਰੇ ਇਹ।
10 ਦਿਨ ਇਹ ਲੈ ਜੂਗੀ। ਇਹਦਾ ਰੇਟ ਬਾਈ ਕੀ ਕਰਾਂਗੇ ਆਪਾਂ?
ਇਹ ਬੈਡ ਵੀਰੇ ਹਾਂ ਨਾ 85,000 ਦੀ ਦਵਾਂਗੇ ਵੱਛੀ ਆਪਾਂ।
ਠੀਕ ਹੈ, ਖੋਲ ਬਾਈ। ਦੂਜਾ ਸੂਈ ਦੋਸਤੋ ਇਹਨੇ ਸੂਣਾ ਹੈਗਾ। ਦੁੱਧ ਦੋਸਤੋ ਇਹਨੇ ਵੀ ਬਾਈ ਦੇ ਦੱਸਣ ਮੁਤਾਬਕ ਬਹੁਤ ਸੋਹਣਾ ਪਾਇਆ ਪਿਛਲੇ ਸੂਏ। ਕੱਦ ਕਾਠ ਦੋਸਤੋ ਦਾ ਬਹੁਤ ਵੱਡਾ ਗਾਂ ਦਾ। ਦੂਜੇ ਸੂਏ ਸੂਣਾ, ਥਣ ਹਵਾਨਾ ਤੁਸੀਂ ਇਹਦਾ ਵੀ ਦੇਖ ਲਓ ਬਾਈ। ਰੋਕਿਓ ਇੱਕ ਮਿੰਟ। ਥੋੜਾ ਦੋਸਤੋ ਪਸ਼ੂ ਘਬਰਾ ਜਾਂਦਾ ਹੈਗਾ ਜਦੋਂ ਓਪਰਾ ਬੰਦਾ ਆਉਂਦਾ ਕੋਲ, ਤੁਹਾਨੂੰ ਉੱਥੇ ਰੋਕ ਕੇ ਦਿਖਾ ਦਿੰਦੇ ਆ। ਕਲਰ ਪ੍ਰਿੰਟ ਦੋਸਤੋ ਬਹੁਤ ਸੋਹਣਾ ਗਾਂ ਦਾ, ਕੱਦ ਕਾਠ ਵੀ ਬਹੁਤ ਵੱਡਾ ਇਹਦਾ। ਦੁੱਧ ਉਮੀਦ ਹੈ ਐਤਕੀ ਵੀ ਚੰਗਾ ਪਾਊਗੀ। ਬਾਕੀ ਥਣ ਹਵਾਨਾ ਦੋਸਤੋ ਨਜ਼ਦੀਕ ਤੋਂ ਤੁਸੀਂ ਦੇਖ ਲਓ, ਨਾੜਾਂ ਦੋਸਤੋ ਹਵਾਨੇ ਤੇ ਪੂਰੀਆਂ ਕਲੀਅਰ ਚਮਕਦੀਆਂ ਨੇ। ਠੰਡੀ ਸੀਲ ਦੋਸਤੋ ਇਹ ਵੀ ਫੁੱਲ ਹੈਗੀ।
ਇਹ ਵੀ ਦੋਸਤੋ ਹਜੇ ਕੱਚੀ ਹੈਗੀ, ਦੂਜਾ ਸੂਆ ਇਹਨੇ ਸੂਣਾ ਹੈਗਾ। ਰੇਟ ਇਹਦਾ ਦੋਸਤੋ 85,000 ਰੁਪਇਆ। ਤੇ ਅੱਜ ਦੀ ਵੀਡੀਓ ਜਿਹੜੀ 3 ਨੰਬਰ ਗਾਂ ਦਿਖਾਉਣੀ ਹੈਗੀ, ਆਜੋ ਬਾਈ ਤੋਂ ਇਹਦੀ ਡਿਟੇਲ ਵੀ ਆਪਾਂ ਲੈ ਲੈਂਗੇ। ਬਾਈ 3 ਨੰਬਰ ਗਾਂ ਬਾਰੇ ਦੱਸਿਓ, ਇਹਨੇ ਕਿੰਨਾ ਸੂਆ ਸੂਣਾ?
ਵੀਰੇ ਇਹ ਵੀ ਦੂਜਾ ਸੂਆ ਸੂਣੀ ਹੈਗੀ।
ਠੀਕ ਹੈ,
ਪਹਿਲਣ ਵੱਛੀ ਨੇ ਦੁੱਧ ਦਿੱਤਾ ਹੈ 22 ਕਿਲੋ।
22 ਕਿਲੋ। ਐਤਕੀ ਬਾਈ ਇਹਦੇ ਕਿੰਨੇ ਕੁ ਦਿਨ ਰਹਿ ਗਏ ਹੁਣ?
ਹਾਂ, ਲੈ ਜੂ ਵੀਰੇ, ਹਫਤਾ ਲੈ ਜੂ ਇਹ ਵੀ ਵੈੜ।
ਠੀਕ ਹੈ, ਇਹਦਾ ਕੀ ਰੇਟ ਰੱਖਾਂਗੇ ਬਾਈ ਆਪਾਂ?
ਇਹ ਬਾਈ ਵੈੜ ਆਪਾਂ ਹਾਂ ਨਾ 75,000 ਦੀ ਦੇ ਦਾਂਗੇ।
ਠੀਕ ਹੈ ਬਾਈ, ਦੂਜਾ ਸੂਈ ਦੋਸਤੋ ਇਹਨੇ ਸੂਣਾ ਹੈਗਾ। ਇਹਦਾ ਰੰਗ ਰੂਪ ਦੋਸਤੋ ਬਹੁਤ ਸੋਹਣਾ, ਵਾਈਟ ਕਲਰ ਜ਼ਿਆਦਾ ਹੈਗਾ ਜਿਹੜਾ ਆਪਾਂ ਨੂੰ ਪਤਾ ਡਿਮਾਂਡ 'ਚ ਚੱਲ ਰਿਹਾ ਹੈਗਾ। ਬਿਊਟੀ ਦੋਸਤੋ ਬਹੁਤ ਹੈਗੀ ਵਾਈਟ ਦੀ ਇਹਦੀ। ਦੂਜਾ ਸੂਆ ਸੂਣਾ ਹੈਗਾ, 22 ਕਿਲੋ ਤਾਂ ਪਹਿਲਣ ਦਾ ਪਾਇਆ ਹੋਇਆ ਹੈਗਾ ਤੇ ਕੋਈ ਸ਼ੱਕ ਨਹੀਂ ਹੈਗਾ ਦੋਸਤੋ ਵੀ ਐਤਕੀ ਇਹਨੇ ਦੁੱਧ ਵੱਧ ਕੇ ਪਾਉਣਾ ਹੈਗਾ।
ਠੰਡੀ ਸੀਲ ਹੈ ਬਾਈ ਇਹ ਵੀ।
ਠੰਡੀ ਸੀਲ ਦੋਸਤੋ ਫੁੱਲ ਹੈਗੀ। ਥਣ ਹਵਾਨਾ ਉਰੋਂ ਕਲੀਅਰ ਦੇਖ ਲਓ ਤੁਸੀਂ, ਹੱਥੀ ਚਵਾਈ ਲਈ ਦੋਸਤੋ ਤਿੰਨੇ ਗਾਵਾਂ ਦੇ ਥਣ ਬੈਸਟ ਨੇ। ਬਿਊਟੀ ਦੋਸਤੋ ਪਰ ਤੁਸੀਂ ਇਹਦੀ ਦੇਖਿਓ ਗਾਂ ਦੀ, ਬਹੁਤ ਸੋਹਣੀ ਬੂਥ ਦੀ ਜਾਤ ਕੁਆਲਿਟੀ ਤੁਹਾਨੂੰ ਆਪ ਪਤਾ ਲੱਗੂ ਵੀਡੀਓ 'ਚ। ਬਾਈ ਇੱਕ ਵਾਰ ਇਹਨੂੰ ਗੇੜਾ ਹੋਰ ਦੇ ਦਿਓ ਇੱਕ, ਤੁਹਾਨੂੰ ਦੁਬਾਰੇ ਤੋਰ ਕੇ ਦਿਖਾਵਾਂਗੇ। ਵਲਟ ਲਾਉਰੋਂ ਹਵਾਨੇ 'ਚ ਕਲੀਅਰ ਦੇਖ ਲਓ ਤੁਸੀਂ। 22 ਕਿਲੋ ਤਾਂ ਪਹਿਲਣ ਦਾ ਪਾਇਆ ਹੋਇਆ ਦੋਸਤੋ ਤੇ ਐਤਕੀ ਗਰਮੀ ਦਾ ਸੀਜ਼ਨ ਹੈਗਾ, ਬਹੁਤਾ ਨਹੀਂ ਤੇ 22 ਤੋਂ ਪਲੱਸ ਦੋਸਤੋ ਐਤਕੀ ਵੀ ਪਾਊਗੀ ਗਾਂ। ਬਾਕੀ ਤੁਸੀਂ ਆਪਦੀ ਸਮਝ ਨਾਲ ਲੈਣੀ ਹੈਗੀ। ਔਰ ਉਹ ਤੁਰਦੀ ਨੂੰ ਦੇਖ ਲਓ, ਕੱਦ ਕਾਠ ਦੋਸਤੋ ਇਹਦਾ ਵੀ ਬਹੁਤ ਵੱਡਾ ਗਾਂ ਦਾ। ਦੂਜੇ ਸੂਏ ਲਈ ਗੱਭਣ, 85,000 ਦੋਸਤੋ ਦਾ ਰੇਟ ਹੈਗਾ। ਬਾਕੀ ਸਾਹਮਣੇ ਆ ਕੇ ਤੁਸੀਂ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਊਗੀ। ਬਹੁਤ ਸੋਹਣੀ ਦੋਸਤੋ ਗਾਂ ਦੂਜੇ ਸੂਏ ਸੂਣ ਦੀ। ਬਾਕੀ ਵਾਲ ਢੱਲਾਂ ਦੋਸਤੋ ਤੁਹਾਨੂੰ ਨਜ਼ਦੀਕ ਤੋਂ ਦਿਖਾ ਦਿੰਦਾ ਮੈਂ। ਇਹਦੇ ਹਵਾਨੇ ਦੀ ਸਟਾਰਟਿੰਗ ਦੇਖਿਓ ਤੁਸੀਂ, ਇਹ ਟੁੱਟਵਾਂ ਹਵਾਨਾ ਨਹੀਂ ਹੈਗਾ ਦੋਸਤੋ, ਬਹੁਤ ਸਾਫ ਸੁਥਰੀ ਗਾਂ ਤਿਆਰ ਹੋ ਗਈ ਜਿੱਦੇ ਤਿਆਰ ਹੋ ਗਈ। ਠੀਕ ਹੈ, ਵਾਲ ਢੱਲਾਂ ਦੋਸਤੋ ਬਹੁਤ ਪਈਆਂ ਨੇਗੀਆਂ, ਬਹੁਤ ਵੱਡਾ ਹਵਾਨਾ ਤਿਆਰ ਕਰਕੇ ਬੱਚੇ ਨੂੰ ਜਨਮ ਦਊਗੀ। ਉਮੀਦ ਹੈ ਤੁਸੀਂ ਪਸੰਦ ਕਰੋਗੇ। ਤੇ ਅੱਜ ਦੀ ਵੀਡੀਓ ਜਿਹੜੀ ਲਾਸਟ ਤੇ ਗਾਂ ਦਿਖਾਉਣੀ ਹੈਗੀ, ਅੱਜ ਬਾਈ ਤੋਂ ਇਹਦੀ ਜਾਣਕਾਰੀ ਵੀ ਆਪਾਂ ਲੈ ਲੈਂਦੇ ਹੈਗੇ। ਰਜਿੰਦਰ ਬਾਈ, ਜਿਹੜੀ ਅੱਜ ਦੀ ਵੀਡੀਓ 'ਚ ਲਾਸਟ ਤੇ ਆਪਾਂ ਦਿਖਾਉਣੀ ਹੈਗੀ ਗਾਂ ਇੱਕ, ਇਹਦੇ ਬਾਰੇ ਦੱਸਿਓ ਇਹਨੇ ਕਿੰਨਵਾਂ ਸੂਆ ਸੂਣਾ ਹੈਗਾ?
ਇਹ ਪਹਿਲਾ ਸੂਆ ਸੂਣੀ ਆ ਬਈ, ਮੂੰਹੋਂ ਦੋ ਦੰਦ ਆ ਰੀਜਨਲ।
ਠੀਕ ਹੈ, ਮੂੰਹੋਂ ਦੋ ਦੰਦ ਹੈਗੀ। ਦੰਦ ਦਿਖਾ ਦੂਗੀ ਬਾਈ ਇਹ?
ਹਾਂ, ਦੰਦ ਦਿਖਾ ਦੂ ਵੀਰੇ।
ਦੰਦ ਦੋਸਤੋ ਤੁਹਾਨੂੰ ਦਿਖਾ ਦਿੰਦੇ ਹੈਗੇ। ਪਹਿਲਾ ਸੂਆ ਸੂਣਾ ਹੈਗਾ, ਦੰਦ ਤੁਸੀਂ ਉਰੋਂ ਦੇਖ ਲਓ। ਥੋੜਾ ਧੱਕਾ ਕਰਦੀ ਹੈ ਦੋਸਤੋ। ਦੰਦ ਉਰੋਂ ਦੇਖ ਲਓ ਤੁਸੀਂ, ਕਲੀਅਰ ਦੋ ਦੰਦ। ਠੀਕ ਹੈ ਬਾਈ, ਤੋਰ ਕੇ ਤੁਹਾਨੂੰ ਦਿਖਾਉਣੇ ਹੈਗੇ। ਤੋਰਿਓ ਬਾਈ ਉਹਨੂੰ। ਕੱਦ ਕਾਠ ਦੋਸਤੋ ਇਹਦਾ ਤੁਸੀਂ ਲਾ ਲਓ, ਜਿਹੜੀਆਂ ਤੁਹਾਨੂੰ ਪਹਿਲਾਂ ਤਿੰਨ ਗਾਵਾਂ ਦਿਖਾਈਆਂ ਨੇ ਸਭ ਨਾਲੋਂ ਹੀ ਬਹੁਤ ਵੱਡੇ ਕੱਦ ਕਾਠ ਦੀ ਟੌਪ ਚੀਜ਼ ਪੂਰੀ। ਉਹ ਤੁਹਾਨੂੰ ਵੀਡੀਓ 'ਚ ਅੰਦਾਜ਼ਾ ਲੱਗ ਜਾਣਾ ਹੈਗਾ ਕੱਦ ਕਾਠ ਦਾ ਇਹਦਾ। ਤੇ ਜਾਣਕਾਰੀ ਦੋਸਤੋ ਇਹਦੀ ਵੀ ਆਪਾਂ ਬਾਈ ਤੋਂ ਖੜਾ ਕੇ ਪੁੱਛ ਦਿਆਂਗੇ। ਬਾਈ ਇਹਨੇ ਕਿੰਨੇ ਕੁ ਦਿਨ ਤੱਕ ਸੂਣਾ ਹੈਗਾ, ਹੁਣ ਕਿੰਨੇ ਦਿਨ ਰਹਿ ਗਏ ਇਹਦੇ ਸੂਣ ਦੇ?
ਬਾਈ 15 ਦਿਨ ਪਏ ਨੇ ਵੱਛੀ ਦੇ।
ਠੀਕ ਹੈ, ਇਹਦਾ ਰੇਟ ਬਾਈ ਆਪਾਂ ਕੀ ਰੱਖਾਂਗੇ?
ਇਹਦਾ ਵੀਰੇ ਅੱਜ ਕੱਚੀ ਦਾ ਰੇਟ ਹੈਗਾ 90,000 ਵੱਛੀ ਦਾ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂ ਬਾਈ ਤੁਹਾਡੇ ਹਿਸਾਬ ਨਾਲ ਪਹਿਲੇ ਸੂਏ?
ਬਾਈ ਪਹਿਲਾਂ ਵੱਛੀ ਦੁੱਧ ਦੇ ਦੂ 30 ਕਿਲੋ।
ਪਹਿਲਾਂ 30 ਕਿਲੋ ਦੇ ਦੂਗੀ।
ਇਹੋ ਜਿਹੀਆਂ ਵੱਛੀਆਂ ਬਈ ਸਿਆਲ ਚ ਇੱਕ 30 30 35 35 ਦੀਆਂ ਵੇਚੀਆਂ ਹੋਈਆਂ ਨੇ ਆਪਾਂ ਖੁਦ।
ਠੀਕ ਹੈ ਬਾਈ, ਹਜੇ ਕੱਚੀ ਹੈਗੀ ਦੋਸਤੋ, ਕੱਦ ਕਾਠ ਬਹੁਤ ਵੱਡਾ, 30 ਕਿਲੋ ਦੁੱਧ ਬਾਈ ਕਹਿੰਦਾ ਪਹਿਲੇ ਸੂਏ ਪਾ ਦੂਗੀ। ਤੁਹਾਨੂੰ ਜ਼ਰੂਰ ਪਸੰਦ ਆਊਗੀ। ਇੱਕ ਵਾਰ ਦੁਬਾਰੇ ਤੋਰ ਕੇ ਦਿਖਾ ਦਿੰਦੇ ਕਿ ਬਾਈ, ਇੱਕ ਵਾਰ ਦੁਬਾਰੇ ਲੈ ਜਾਓ ਇੱਧਰ ਨੂੰ। ਬਰੀਡ ਦੋਸਤੋ ਕ੍ਰਾਸ ਹੈਗੀ, ਪਰ ਦੁੱਧ ਇਹ ਜਾਤ ਵਾਲੀ ਜਿੰਨਾ ਹੀ ਪਾਊਗੀ। ਬਾਕੀ ਇਹਦਾ ਬਾਡੀ ਸਕੋਰ ਦੇਖਿਓ ਦੋਸਤੋ, ਇਹ ਬੁੱਢੀ ਨਹੀਂ ਹੁੰਦੀ ਛੇਤੀ ਗਾਂ, ਇਹਦਾ ਢਾਂਚਾ ਇਦਾਂ ਦਾ ਹੀ ਰਹੂਗਾ, ਚੰਗੀ ਸੰਭਾਲ ਕਰੋਗੇ ਇਹ ਜੀ ਸਰੀਰ ਇਹਦਾ ਰਹਿਣਾ ਹੈਗਾ। ਹਵਾਨਾ ਦੋਸਤੋ ਬਿਲਕੁਲ ਹੀ ਫਿਕਸ ਰੱਖੂਗੀ, ਪੱਟਾਂ ਦੇ ਸੰਨ 'ਚ ਕੋਈ ਲਮਕ ਮਾਲੇਵਾ ਨਹੀਂ ਇਹਨੇ ਤਿਆਰ ਕਰਨਾ। ਉਰੋਂ ਤੁਸੀਂ ਦੇਖਿਓ, ਠੰਡੀ ਸੀਲ ਦੋਸਤੋ ਫੁੱਲ ਹੈਗੀ।
ਠੰਡੀ ਸੀਲ ਆ ਬਾਈ।
ਬਾਕੀ ਫੇਸ ਕੁਆਲਿਟੀ ਉਰੋਂ ਤੁਸੀਂ ਦੇਖ ਲਓ। ਦੋ ਦੰਦ ਹੈਗੇ, ਉਹ ਵੀਡੀਓ 'ਚ ਕਲੀਅਰ ਦਿਖਾਤੀ ਦੋਸਤੋ ਤੁਹਾਨੂੰ। ਬਾਕੀ ਸਾਹਮਣੇ ਆ ਕੇ ਤੁਸੀਂ ਇੱਕ ਵਾਰ ਖੁਦ ਚੈੱਕ ਕਰਿਓ। ਤੁਰਦੀ ਨੂੰ ਉਰੋਂ ਵੀਡੀਓ 'ਚ ਕਲੀਅਰ ਦੇਖ ਰਹੇ ਹੋਗੇ। ਉਮੀਦ ਹੈ ਦੋਸਤੋ ਵੀ ਥਣ ਦਾ ਸਾਈਜ਼ ਸੋਹਣਾ ਕੱਢੂਗੀ, ਹੱਥੀ ਚਵਾਈ ਵਾਲਾ। ਬਾਕੀ ਪਹਿਲਣ ਬੱਚੀ ਹੈਗੀ ਅਜੇ, ਦੁੱਧ 30 ਕਿਲੋ ਬਾਈ ਕਹਿੰਦਾ ਆਪਣੀ ਗਾਰੰਟੀ ਹੈਗੀ, ਪਹਿਲੇ ਸੂਏ ਪਾਊਗੀ। ਬਾਕੀ ਦੋਸਤੋ ਤੁਸੀਂ ਆਪਦੀ ਸਮਝ ਨਾਲ ਲੈਣੀ, ਕਿਉਂਕਿ ਥੋੜਾ ਮੋਟਾ ਉੱਪਰ ਨੀਚੇ ਹੋ ਜਾਂਦਾ। ਮੇਨ ਗੱਲ ਹੁੰਦਾ ਵੀ ਪਸ਼ੂ ਚਾਰੂ ਹੋਵੇ ਤੇ ਸੀਲ ਹੋਵੇ ਦੋਸਤੋ, ਕਿਉਂਕਿ ਦੁੱਧ ਥੋੜਾ ਮੋਟਾ ਇੱਧਰ ਉੱਧਰ ਹੋ ਜਾਂਦਾ ਹੁੰਦਾ ਹੈਗਾ, ਉਹ ਆਪਣੀ ਸੇਵਾ ਤੇ ਵੀ ਹੁੰਦਾ ਹੈਗਾ। ਬਾਕੀ ਗਰਮੀ ਦੀ ਰੁੱਤ ਹੈਗੀ, ਮੇਨ ਗੱਲ ਪਸ਼ੂ ਦੇ ਸੀਲ ਹੋਣ ਤੇ ਚਾਰੂ ਹੋਣ ਤੇ, ਕਿਉਂਕਿ ਜੇ ਪਸ਼ੂ ਚਾਰੂ ਹੋਊਗਾ ਉਹਨੇ ਦੁੱਧ ਵੀ ਫੇਰ ਹੀ ਦੇਣਾ ਹੈਗਾ। ਬਾਕੀ ਬਰੀਡ ਕੁਆਲਿਟੀ ਦੋਸਤੋ ਤਿੰਨੇ ਗਾਈਆਂ ਦੀ ਚੰਗੀ ਹੈਗੀ। ਬਾਕੀ ਇੱਕ ਵਾਰ ਦੋਸਤੋ ਤੁਹਾਨੂੰ ਦੁਬਾਰੇ ਸਾਰੀ ਗਾਈਆਂ ਮੈਂ ਇੱਕ ਥਾਵੇਂ ਖੜੀਆਂ ਦਿਖਾ ਦਿੰਦਾ। ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹੜੇ ਵੀ ਵੀਰ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਐਡਰੈਸ ਦੋਸਤੋ ਦੁਬਾਰੇ ਦੱਸ ਦੇਣਾ, ਜਿਹੜਾ ਪਿੰਡ ਉਪਲੀ ਹੈਗਾ ਉਹਦੀ ਦਾਣਾ ਮੰਡੀ ਦੇ ਬਿਲਕੁਲ ਨਾਲ ਲੱਗਵਾਂ ਹੀ ਫਾਰਮ ਹੈਗਾ ਬਾਈ ਦਾ। ਤੁਸੀਂ ਆਓਗੇ, ਸੰਪਰਕ ਕਰੋਗੇ ਬਾਈ ਨਾਲ ਤਾਂ ਬਿਲਕੁਲ ਰੋਡ ਦੇ ਉੱਪਰ ਹੀ ਹੈ ਦੋਸਤੋ ਬਾਈ ਦਾ ਫਾਰਮ ਦਾਣਾ ਮੰਡੀ ਦੇ। ਬਾਕੀ ਮਾਣ ਤਾਣ ਦੋਸਤੋ ਬਾਈ ਤੁਹਾਡਾ ਜ਼ਰੂਰ ਕਰ ਦੂਗਾ, ਰੇਟ ਫਿਕਸ ਨਹੀਂ ਹੁੰਦੇ ਹੈਗੇ। ਤੁਸੀਂ ਸਾਹਮਣੇ ਆ ਕੇ ਜਦੋਂ ਬਾਈ ਨਾਲ ਗੱਲਬਾਤ ਕਰਨੀ ਹੈ ਫਰਕ ਜ਼ਰੂਰ ਪੈ ਜਾਂਦਾ ਹੁੰਦਾ ਹੈਗਾ। ਬਾਕੀ ਇੱਧਰ ਇੱਕ ਤਾਜੀ ਸੂਈ ਗਾਂ ਵੀ ਬੈਠੀ ਹੈ ਦੋਸਤੋ, ਪਸ਼ੂ ਹੋਰ ਵੀ ਨੇਗੇ। ਸੋ ਤੁਸੀਂ ਆਪਦੀ ਜ਼ਰੂਰਤ ਅਨੁਸਾਰ ਫਾਰਮ ਤੇ ਵਿਜ਼ਿਟ ਕਰ ਸਕਦੇ ਹੋ। ਜਿਹੜਾ ਵੀ ਪਸ਼ੂ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਸਾਹਮਣੇ ਆ ਕੇ ਸੌਦਾ ਕਰ ਸਕਦੇ ਹੋਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।